ਪਿਛਲੇ ਦਿਨੀ ਆਪਾਂ ਇੱਕ ਖਬਰ ਕੀਤੀ ਸੀ, ਸਰਕਾਰ ਕਹਿ ਰਹੀ ਸੀ ਕਿ ਪਾਣੀ ਬਚਾਓ, ਝੋਨਾ ਨਾ ਲਾਓ। ਕਹਿੰਦੇ ਝੋਨਾ ਨਾ ਲਾਓਗੇ ਤਾਂ ਅਸੀਂ ਤੁਹਾਨੂੰ ਕੁਝ ਮਾਇਕ ਸਹਾਇਤਾ ਵੀ ਦੇਵਾਂਗੇ। ਪਰ ਮੈਂ ਇਹ ਸੁਣਿਆ ਕਿ ਆਪਣੇ ਕਿਸਾਨ ਭਰਾਵਾਂ ਨੂੰ ਇਹ ਜਿਹੜਾ ਸੌਦਾ ਸੀ ਮਨਜ਼ੂਰ ਨਹੀਂ ਹੋਇਆ, ਉਹਨਾਂ ਨੇ ਇਨਕਾਰ ਕਰ ਦਿੱਤਾ ਇਹਦੇ ਤੋਂ।
ਦੇਖੋ, ਇਹ Joginder Singh Ugrahan ਹੋਰੀ ਜਿਹੜੇ, ਉਹਨਾਂ ਨੇ ਇੱਕ ਤੇ ਸਵਾਲ ਚੁੱਕੇ, ਉਹਨਾਂ ਦਾ ਸਵਾਲ ਵੈਸੇ ਬਹੁਤ ਵੈਲਿਡ ਹੈ।
ਜੀ
ਉਹ ਕਹਿੰਦੇ ਆ ਕਿ ਬਈ ਪਹਿਲੀ ਗੱਲ ਰਾਸ਼ੀ ਨਿਗੂਣੀ ਹੈ ਤੇ ਦੂਜੀ ਚੀਜ਼ ਇਹ ਆ ਕਿ ਝੋਨਾ ਤੇ ਲੱਗ ਚੁੱਕਾ, ਇਹ ਬੜਾ ਵੈਲਿਡ ਪੁਆਇੰਟ ਹੈ।
ਜੀ। ਹੂੰ ਹੂੰ
ਤੇ ਦੂਸਰੇ ਪਾਸੇ ਇੱਕ ਨੇਤਾ ਹੋਰ ਨੇ ਕਿਸਾਨਾਂ ਦੇ, ਜਗਮੋਹਨ ਜੀ, ਉਹਨਾਂ ਨੇ ਵੀ ਕਿਹਾ ਕਿ ਬਈ ਇਹ ਰਾਸ਼ੀ ਥੋੜੀ ਆ, ਰਕਮ ਥੋੜੀ ਆ, ਕਿ ਤੀਹ ਹਜ਼ਾਰ ਕਿੱਲੇ ਦਾ ਦਿਓ।
ਇਹ ਸਿਰਫ ਇਹਨਾਂ ਨੇ ਸਤਾਰਾਂ ਹਜ਼ਾਰ ਰੁਪਏ ਕਿਹਾ
ਸਤਾਰਾਂ ਹਜ਼ਾਰ ਕਿੱਲੇ ਦਾ ਨਹੀਂ ਹੈ, ਕਿੱਲੇ ਦਾ ਸੱਤ ਕੁ ਹਜ਼ਾਰ ਬਣਦਾ, ਉਹ ਹੈਕਟੇਅਰ ਹੁੰਦਾ, ਢਾਈ ਕਿੱਲਿਆਂ ਦਾ ਹੈਕਟੇਅਰ ਹੁੰਦਾ, ਉਹਦੇ ਵਾਸਤੇ ਸਤਾਰਾਂ ਹਜ਼ਾਰ ਆਖਿਆ ਨੇ।
ਜੀ। ਠੀਕ ਹੈ
ਤਾਂ ਜਗਮੋਹਨ ਜੀ ਕਹਿ ਰਹੇ ਕਿੱਲੇ ਦਾ ਤੀਹ, ਜੇ ਕਿੱਲੇ ਦਾ ਤੀਹ ਦੇਣਾ ਹੋਵੇ ਤੇ ਗੱਲ ਇਹ ਆ ਕਿ ਬਈ ਆਪਾਂ ਇੱਕ ਕਰੋੜ ਕਿੱਲਾ
ਜੀ
ਬੀਜਦੇ ਆ ਝੋਨੇ ਦਾ, ਜੇ ਉਹਦੇ ਚੋਂ ਵੀ ਤੁਸੀਂ ਲਾ ਲਓ ਕਿ ਕੋਈ ਪੰਜ ਲੱਖ ਕਿੱਲਾ ਹੀ ਕੱਢਣਾ, ਤਾਂ ਉਹਨੂੰ ਮਲਟੀਪਲਾਈ ਕਰ ਲਓ ਹੁਣ ਫਿਰ ਤੀਹ ਦੇ ਨਾਲ, ਕਿ ਤੁਸੀਂ ਵੀ ਯਾਰ ਕੋਈ ਮੰਗ ਰੱਖਣ ਲੱਗਿਆ ਥੋੜਾ ਜਿਹਾ ਥੋੜਾ ਜਿਹਾ ਸੋਚਿਆ ਤੇ ਕਰੋ।
ਹੂੰ ਹੂੰ ਜੀ।
ਠੀਕ ਹੈ, ਨਕਾਰਨਾ ਤੁਹਾਡਾ ਫਰਜ਼ ਆ, ਤੁਸੀਂ ਐਮ ਐਸ ਪੀ ਦੇ ਵਾਧੇ ਨੂੰ ਨਕਾਰ ਸਕਦੇ ਹੋ ਜਾਂ ਕੋਈ ਵੀ ਨੀਤੀ ਆ ਉਹਨੂੰ ਨਕਾਰ ਸਕਦੇ ਹੋ, ਪਰ ਜੋ ਤੁਸੀਂ ਇੱਕ ਫਿਗਰ ਦੇ ਰਹੇ ਹੋ, ਖਾਸ ਵਿਸ਼ੇਸ਼ ਤੌਰ ਤੇ ਜਿਹੜਾ ਇੱਕ ਫਿਗਰ ਦੇ ਰਹੇ ਹੋ, ਕੀ ਉਹ ਸੰਭਵ ਹੈ?
ਹੂੰ
ਜਾਂ ਇਹ ਕਹਿ ਲਓ ਕਿ ਰਣਨੀਤਿਕ ਪੈਂਤੜਾ ਹੁੰਦਾ ਕਿ ਅਸੀਂ ਤੀਹ ਦੀ ਮੰਗ ਕਰਦੇ ਹਾਂ, ਚਲੋ ਜਾਂ ਘਟਾ ਵਧਾ ਕੇ ਦਸ ਪੰਦਰਾਂ ਹਜ਼ਾਰ ਕਰ ਦੇ।
ਜੀ ਜੀ ਜੀ।
ਤਾਂ ਗੱਲ ਇਹ ਆ ਕਿ ਤੀਹ ਹਜ਼ਾਰ ਕਿੱਲੇ ਦਾ ਬਹੁਤ ਜ਼ਿਆਦਾ ਬਣ ਜਾਂਦਾ ਹੈ।
ਹੂੰ
ਹੁਣ ਜਿਹੜੀ ਗੱਲ ਹੈ ਕਿ ਕਿਸਾਨ ਧਿਰਾਂ ਨੇ ਇਹਨੂੰ ਪ੍ਰਵਾਨ ਕਰਨਾ ਜਾਂ ਨਾ ਮਨਜ਼ੂਰ ਕਰਨਾ, ਉਹ ਇਹਨਾਂ ਤੇ ਨਿਰਭਰ ਕਰਦਾ ਹੈ।
ਜੀ।
ਪਰ ਇਹ ਸਵਾਲ ਆਪਣੀ ਜਗ੍ਹਾ ਤੇ ਉਗਰਾਹਾਂ ਸਾਹਿਬ ਦਾ ਬਹੁਤ ਵਾਜਬ ਆ, ਜਾਂ ਜਿਹੜੇ ਕਿਸਾਨ ਆਗੂ ਚੁੱਕ ਰਹੇ ਕਿ ਬਈ ਝੋਨੇ ਦਾ ਕੰਮ ਆਲਮੋਸਟ ਡਨ ਹੀ ਨਹੀਂ ਹੋ ਚੁੱਕਾ, ਬਲਕਿ ਤਿੰਨ ਪਰਸੈਂਟ ਰਕਬਾ ਪਿਛਲੇ ਸਾਲ ਦੇ ਨਾਲੋਂ ਵੱਧ ਗਿਆ।
ਜੀ ਜੀ। ਵੱਧ ਗਿਆ ਹੈ।
ਤੇ ਇਹ ਜਿਹੜੀ ਸਤਾਰਾਂ ਹਜ਼ਾਰ ਵਾਲੀ ਸਕੀਮ ਹੈ, ਹਜ਼ੂਰ ਮੈਂ ਤੁਹਾਨੂੰ ਦੱਸਾਂ, ਮੈਂ ਇਹਦੇ ਤੇ ਤਫਸੀਲ ਨਾਲ ਗੱਲ ਕੀਤੀ ਹੋਈ ਹੈ ਕੱਲ ਵੀ ਕਿ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਲਾਗੂ ਆ ਪੰਜਾਬ ਵਾਸਤੇ।
ਜੀ, ਹੂੰ ਜੀ।
ਤੇ ਇਹ ਇਹਦਾ ਨਾਮ ਵੀ ਹੈਗਾ, ਤੁਸੀਂ ਗੂਗਲ ਕਰ ਲੈਣਾ, ਇਹਦਾ ਨਾਮ ਹੈਗਾ ਸੈਂਟਰਲ ਡਾਈਵਰਸਿਫਿਕੇਸ਼ਨ ਪ੍ਰੋਗਰਾਮ,
ਹੂੰ
ਕੇਂਦਰ ਦਾ, ਯਾਨੀ ਇਹ ਪ੍ਰੋਗਰਾਮ ਆ ਕੁਝ ਸਟੇਟਾਂ ਵਾਸਤੇ ਉਹ ਦਿੰਦੇ ਨੇ, ਤੇ ਹਰਿਆਣਾ ਪੈਸੇ ਦਿੰਦਾ ਹੈ, ਪਹਿਲਾਂ ਹੀ ਦਿੰਦਾ ਹੈ।
ਜੀ ਜੀ ਬਿਲਕੁਲ। ਹੂੰ
ਤੇ ਗੱਲ ਇਹ ਆ ਕਿ ਤੁਸੀਂ ਸਗੋਂ ਅਪ੍ਰੈਲ ਦੇ ਵਿੱਚ ਉਹਨਾਂ ਨੇ ਪ੍ਰਪੋਜ਼ਲ ਘਲਾਇਆ ਸੀਗਾ ਕਿ ਦੋ ਸੌ ਨੱਬੇ ਕਰੋੜ ਰੁਪਈਏ ਦੇ ਵਿੱਚੋਂ ਇੱਕ ਸੌ ਬਹੱਤਰ ਕਰੋੜ ਅਸੀਂ ਦਿੰਨੇ ਆ, ਬਾਕੀ ਦਾ ਤੁਸੀਂ ਪਾ ਕੇ ਤੇ ਪੰਜ ਫੀਸਦ ਆਪਾਂ ਰਕਬਾ ਜਿਹੜਾ ਘਟਾ ਦਈਏ।
ਜੀ ਜੀ ਜੀ।
ਉਹ ਰਕਮ ਕਹਿੰਦੇ ਲੈਪਸ ਕਰ ਗਈ ਆ, ਇਹਨਾਂ ਨੇ ਸਕੀਮ ਲਾਗੂ ਹੀ ਨਹੀਂ ਕੀਤੀ, ਸੋ ਸਾਡੇ ਇੱਥੇ ਇਹ ਚੀਜ਼ਾਂ ਕਹਿ ਲਓ ਕਿ ਫੜਨ ਵਾਲਾ ਜਾਂ ਇਹਨਾਂ ਚੀਜ਼ਾਂ ਤੇ ਸਵਾਲ ਕਰਨ ਵਾਲਾ ਵਰਗ ਬਹੁਤ ਛੋਟਾ ਹੈ ਜਾਂ ਹੈ ਹੀ ਨਹੀਂ, ਕਹਿ ਲਓ ਕਿ ਇੱਕਾ ਦੁੱਕਾ ਚੀਜ਼ਾਂ ਆਪਾਂ ਜੇ ਦੇਖ ਲਈਏ ਤੇ ਇਹ ਇਹ ਸਵਾਲ ਜ਼ਰੂਰ ਹੋਣੇ ਚਾਹੀਦੇ ਆ ਸਾਡੀ ਸਰਕਾਰ ਨੂੰ ਕਿ ਬਈ ਜੇ ਇਸ ਤਰ੍ਹਾਂ ਦਾ ਪ੍ਰੋਗਰਾਮ ਸੀ ਤਾਂ ਫਿਰ ਤੁਸੀਂ ਦੇਰ ਕਿਉਂ ਕੀਤੀ?
ਹੂੰ ਲਾਗੂ ਨਹੀਂ ਕੀਤੀ। ਜੀ। ਛੋਟਾ ਹੈ। ਜੀ। ਜੀ। ਹੂੰ। ਜੀ ਜੀ।
ਕਿਉਂਕਿ ਡਾਈਵਰਸੀਫਿਕੇਸ਼ਨ ਤੇ ਮਾਨ ਸਾਹਿਬ ਬਹੁਤ ਜ਼ੋਰ ਦਿੰਦੇ ਨੇ।
ਬਿਲਕੁਲ, ਅੱਜ ਵੀ ਸ਼ਾਇਦ ਕੋਈ ਗੱਲ ਚੱਲ ਰਹੀ ਹੈ।
ਹਾਂਜੀ, ਅੱਜ ਵੀ ਉਹ ਆਏ ਨੇ, ਵਿੱਤ ਕਮਿਸ਼ਨ ਵਾਲੇ ਆਏ ਆ, ਤਾਂ ਕੇਸ ਪੁੱਟ ਅਪ ਕਰਨਾ ਹੈ।
ਜੀ ਜੀ।
ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਇਸ ਗੱਲ ਲਈ ਤਾਂ ਜਵਾਬਦੇਹ ਹੋ ਨਾ ਕਿ ਜੇ ਅਪ੍ਰੈਲ 'ਚ ਪ੍ਰਪੋਜ਼ਲ ਆਇਆ ਸੀਗਾ ਤੇ ਤੁਸੀਂ ਸੁੱਤੇ ਕਿਉਂ ਰਹੇ?
ਜੀ। ਹੂੰ। ਹਾਂ, ਇੰਨਾ ਲੇਟ ਕਿਉਂ?
ਵੱਡੀ ਗੱਲ ਹੈ।
ਜੀ ਜੀ। ਕੁਝ ਕਮੈਂਟ ਪੜ੍ਹ ਲਵਾਂ ਮੈਂ। ਗੁਰਦੀਪ ਜੀ ਕਹਿ ਰਹੇ ਨੇ ਕਿ ਜੇ ਤੀਹ ਮੰਗਣਗੇ ਤਾਂ ਦਸ ਮਿਲੂ।
ਹਾਂਜੀ, ਇਹ ਵੀ ਰਣਨੀਤੀ ਰਹਿੰਦੀ ਆ, ਬਿਲਕੁਲ ਰਣਨੀਤੀ ਰਹਿੰਦੀ ਆ ਕਿਸਾਨ।
ਜੀ। ਖੁਸ਼ ਢਿੱਲੋਂ ਜੀ ਕਹਿ ਰਹੇ Jagmohan Singh ਨੇ ਤੀਹ ਹਜ਼ਾਰ ਹੈਕਟੇਅਰ ਦਾ ਮੰਗਿਆ ਜਾਂ ਫਿਰ ਏਕੜ ਦਾ? ਪਾਇਓ ਜੀ ਚਾਨਣਾ।
ਤੀਹ ਹਜ਼ਾਰ ਕਿੱਲੇ ਦਾ ਮੈਂ ਤੇ ਪੜ੍ਹਿਆ ਸੀਗਾ ਟ੍ਰਿਬਿਊਨ 'ਚ, ਬਾਕੀ ਹੋ ਸਕਦਾ ਉਹ ਕੋਈ ਲਿਖਣ 'ਚ ਜਾਂ ਪੜ੍ਹਨ 'ਚ ਭੁਲੇਖਾ ਰਹਿ ਗਿਆ ਹੋਵੇ।
ਜੀ ਜੀ। ਨਿਰਮਲ ਜੀ ਕਹਿ ਰਹੇ ਨੇ ਕਿ ਦਸ ਹਜ਼ਾਰ ਜਾਇਜ਼ ਹੈ ਕਿੱਲੇ ਦਾ।
ਨਹੀਂ, ਹਾਂਜੀ, ਮੈਂ ਵੀ ਮੰਨਦਾ ਕਿ ਅੱਠ ਦਸ ਹਜ਼ਾਰ ਰੁਪਇਆ ਯਾਰ, ਸੱਤ ਤਾਂ ਉਹਨਾਂ ਨੇ ਕਿਹਾ ਹੀ ਆ, ਤੇ ਸੂਬਾ ਸਰਕਾਰ ਚਾਹੇ ਤੇ ਕੋਈ ਹੋਰ ਵੀ ਕੋਈ ਹਜ਼ਾਰ ਖੰਡ ਆਪਦੇ ਕੋਲ ਹੋਰ ਵੱਖਰਾ ਪਾ ਦੇਵੇ।
ਜੀ ਜੀ
ਸੱਤ ਅੱਠ ਕੀ ਆ ਕਿ ਜੇ ਆਪਾਂ ਵੇਖੀਏ ਤੇ ਸੁਖਮ ਸਾਹਿਬ, ਨਰਮਾ ਜਾਂ ਇਸ ਤਰ੍ਹਾਂ ਦੀਆਂ ਫਸਲਾਂ ਜਿਹੜੀਆਂ, ਉਹਦੀ ਬਿਆਈ ਫ੍ਰੀ ਚ ਹੋ ਜਾਏਗੀ।
ਜੀ। ਬਿਲਕੁਲ।
ਤੇ ਜੇ ਤੁਸੀਂ ਇੱਕ ਹੋਰ ਛੋਟਾ ਜਿਹਾ ਕੰਮ ਕਰ ਲਓ ਕਿ ਕ੍ਰੌਪ ਇੰਸ਼ੋਰੈਂਸ ਦੇਣ ਲੱਗ ਜਾਓ, ਆਪਦਾ ਕਾਰਪੋਰੇਸ਼ਨ ਬਣਾ ਕੇ, ਛੋਟਾ ਜਿਹਾ ਕਾਰਪੋਰੇਸ਼ਨ ਬਣਾ ਲਓ, ਤਾਂ ਥੋੜਾ ਪ੍ਰੀਮੀਅਮ ਜਿਹੜਾ ਹੈ ਉਹ ਦਿੱਤਾ ਜਾਵੇ, ਤੇ ਅਗਲੇ ਨੂੰ ਇਹ ਆ ਕਿ ਯਾਰ ਮਤਲਬ ਕਿ ਬੀਮਾ ਵੀ ਹੋ ਗਿਆ, ਹਾਂਜੀ, ਤੇ ਦੂਸਰੇ ਪਾਸੇ ਫ੍ਰੀ ਦੇ ਵਿੱਚ ਫਸਲ ਬੀਜ ਰਹੇ ਹਾਂ ਅਸੀਂ, ਨਾਲੇ ਪਾਣੀ ਬਚੂਗਾ, ਨਾਲੇ ਜਿਹੜੀਆਂ ਜ਼ਮੀਨਾਂ ਉਹ ਵੀ ਹੁਣ ਜਿਹੜੀ ਜਿਹੜੀ ਨਰਮੇ ਵਾਲੀ ਹੈ ਉਹ ਧੱਕੇ ਨਾਲ ਅਸੀਂ ਝੋਨੇ ਵਾਲੀ ਬਣਾ ਰੱਖੀ ਹੈ।
ਹੂੰ। ਜੀ। ਬਿਲਕੁਲ। ਜੀ। ਸਿਕਿਉਰਿਟੀ ਵੱਧ ਜਾਣੀ ਥੋੜ੍ਹੀ ਜਿਹੀ। ਜੀ ਜੀ ਜੀ।
ਸਮਝਦੇ ਹੋ ਨਾ ਕਿ ਸਾਰੀਆਂ ਚੀਜ਼ਾਂ ਦਾ।
ਬਿਲਕੁਲ ਬਿਲਕੁਲ।
ਤੇ ਸਾਡੀ ਸਭ ਤੋਂ ਵੱਡੀ ਸਮੱਸਿਆ ਕੀ ਹੈ ਕਿ ਮਾਹਰ ਇਹ ਦੱਸ ਰਹੇ ਆ ਕਿ ਹੁਣ ਕੱਲਾ ਪਾਣੀ ਦਾ ਮਸਲਾ ਨਹੀਂ ਹੈ, ਕੱਲਾ ਸਾਡਾ ਫਰਟੀਲਾਈਜ਼ਰ ਆਧਾਰਿਤ ਜਾਂ ਰਸਾਇਣ ਆਧਾਰਿਤ ਖੇਤੀ ਦਾ ਨਹੀਂ, ਸਾਡੀ ਮਿੱਟੀ ਚੋਂ ਨਿਊਟ੍ਰੀਸ਼ਨ ਘਟਣਾ ਸਟਾਰਟ ਹੋ ਗਿਆ।
ਜੀ ਜੀ। ਬਿਲਕੁਲ।
ਯਾਨੀ ਜਿਹੜੇ ਪੌਸ਼ਕ ਤੱਤ ਹੁੰਦੇ ਨੇ ਕਿਸੇ ਮਿੱਟੀ ਨੇ ਭੋਜਨ ਦੇ ਵਿੱਚੋਂ ਪਾਉਣੇ ਹੁੰਦੇ ਆ, ਕੁਦਰਤ ਕੁਦਰਤ ਦੀ ਮਹਾਨਤਾ ਦੇਖੋ ਨਾ, ਤਾਂ ਉਹ ਉਹ ਜਿਹੜਾ ਨਿਊਟ੍ਰੀਸ਼ਨ ਹੈ ਉਹ ਸਾਡੇ ਉਹ ਵੀ ਘਟਣਾ ਸਟਾਰਟ ਹੋ ਗਿਆ।
ਜੀ ਜੀ ਜੀ। ਬਿਲਕੁਲ ਬਿਲਕੁਲ।
ਇਹ ਸਾਡੇ ਵਾਸਤੇ ਮਤਲਬ ਕਿ ਕਹਿ ਲਓ ਬਹੁਪਰਤੀ ਸਮੱਸਿਆ ਹੈ, ਤੇ ਇਹਦੇ ਤੇ ਬਹੁਤ ਮੈਂ ਕਹੂੰਗਾ ਕਿ ਤਗੜਾ ਚਿੰਤਨ ਕਰ ਲੈਣਾ ਚਾਹੀਦਾ।
ਜੀ
ਕਿਸਾਨ ਧਿਰਾਂ ਨੂੰ ਮਾਨ ਸਾਹਿਬ ਬੁਲਾਉਣ ਤੇ ਇੱਕ ਵੱਡੀ ਮੀਟਿੰਗ ਕਰਨ, ਭਾਵੇਂ ਇਜਲਾਸ ਸੱਦ ਲੈਣ, ਬੁੱਧੀਜੀਵੀਆਂ ਨੂੰ ਸੱਦਿਆ ਜਾਵੇ, ਤੇ ਇਹਦੇ ਤੇ ਕਾਫੀ ਵੱਡਾ ਮੰਥਨ ਚਿੰਤਨ ਹੋਣਾ ਚਾਹੀਦਾ ਮੇਰਾ।
ਜੀ ਜੀ ਜੀ। ਬਿਲਕੁਲ ਲੋੜ ਹੈ ਇਸ ਚੀਜ਼ ਦੀ। ਮਿੰਟੂ ਜੀ, ਕੁਝ ਕਮੈਂਟ ਮੈਂ ਹੋਰ ਪੜ੍ਹ ਲਵਾਂ। ਇੰਦਰ ਧਨੋਆ ਜੀ ਕਹਿ ਰਹੇ ਨੇ ਕਿ ਅਸੀਂ ਸਬਜ਼ੀਆਂ ਦੀ ਖੇਤੀ ਕਰਦੇ ਹਾਂ, ਝੋਨਾ ਘੱਟ ਲਾਉਣੇ ਆ। ਜੱਟ ਔਨ ਫਾਇਰ ਜੀ ਇਹ ਕਹਿ ਰਹੇ ਨੇ ਕਿ ਵੈਸੇ ਇਸ ਵਾਰ ਘੱਟ ਟਾਈਮ ਵਾਲਾ ਜਿਹੜਾ ਝੋਨਾ ਜ਼ਿਆਦਾ ਲੱਗਾ ਹੈ।
ਉਹ ਵੀ ਠੀਕ ਹੈ, ਪਰ ਗੱਲ ਇਹ ਹੈ ਨਾ ਕਿ ਪੰਜਾਬ ਦੇ ਇੱਕ ਹਿੱਸੇ 'ਚ ਔੜ ਲੱਗ ਗਈ ਤੇ ਔੜ ਦੇ ਚੱਲਦਿਆਂ ਜੋ ਪਾਣੀ ਦੀ ਵਰਤੋਂ ਜ਼ਿਆਦਾ ਹੋ ਰਹੀ ਹੈ, ਇਹ ਵੀ ਤਾਂ ਦੇਖੋ ਨਾ, ਜਿੰਨਾ ਕੁ ਉਧਰੋਂ ਫਰਕ ਪਿਆ, ਕਿਉਂਕਿ ਅੱਧਾ ਪੰਜਾਬ ਸੁੱਕਾ ਪਿਆ, ਕੁਝ ਕੁ ਜ਼ਿਲ੍ਹੇ ਛੱਡ ਦਈਏ, ਚਾਰ ਪੰਜ ਜ਼ਿਲ੍ਹੇ ਛੱਡ ਦਈਏ, ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਤਗੜਾ ਮੀਂਹ ਪਏ ਨੂੰ ਮੈਨੂੰ ਲੱਗਦਾ ਕਿ ਦੋ ਮਹੀਨੇ ਹੋ ਗਏ ਹੋਣੇ।
ਜੀ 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 ਬਿਲਕੁਲ। ਹੂੰ ਜੀ
ਦੋ ਮਹੀਨਿਆਂ 'ਚ ਸਿਰਫ ਇੱਕੋ ਮੀਂਹ ਪਿਆ ਚੰਗਾ ਭਰਵਾਂ, ਬਾਕੀ ਛਿੱਟੇ ਛਰਾਟੇ ਜੇ ਪੈਂਦੇ ਆ।
ਬਿਲਕੁਲ। ਜੀ ਜੀ ਬਿਲਕੁਲ,
ਤਾਂ ਮਤਲਬ ਕਿ ਬਹੁਤ ਵੱਡੇ ਹਿੱਸੇ ਦੇ ਵਿੱਚ ਔੜ ਵੀ ਹੈ ਨਾ, ਸਾਨੂੰ ਉਹ ਵੀ ਦ੍ਰਿਸ਼ਟੀਗੋਚਰ ਰੱਖਣਾ ਪਵੇਗਾ ਤੱਥ।
ਮਾੜੇ ਮੋਟੇ ਤੇ। ਜੀ ਜੀ। ਰਕੇਸ਼ ਕੁਮਾਰ ਜੀ ਦਾ ਕਮੈਂਟ ਮੈਂ ਲੈ ਲਵਾਂ। ਇੱਕ ਏਕੜ ਵਿੱਚੋਂ ਸੱਠ ਸੱਤਰ ਹਜ਼ਾਰ ਦਾ ਝੋਨਾ ਨਿਕਲ ਜਾਂਦਾ ਖਰਚ ਕੱਢ ਕੇ, ਕਿਸਾਨ ਕਿਉਂ ਨਾ ਝੋਨਾ ਲਾਉਣ, ਉਹਨਾਂ ਨੂੰ ਬਣਦੀ ਰਕਮ ਦਿਓ, ਨਹੀਂ ਫਿਰ ਉਹ ਲਾਉਣਗੇ ਹੀ, ਹਨਾ।
ਬਸ ਗੱਲ ਤੇ ਇਹੋ ਹੈ ਨਾ ਕਿ ਅਸੀਂ ਕੰਫਰਟ ਜ਼ੋਨ ਦੇ ਵਿੱਚ ਚਲੇ ਗਏ ਆ। ਝੋਨੇ ਦਾ ਕੰਮ ਇਹ ਆ ਕਿ ਲੇਬਰ ਨੇ ਲਾ ਦੇਣਾ, ਚਲੋ ਥੋੜ੍ਹੇ ਪੰਜ ਸੱਤ ਦਿਨ ਦਾ ਕੰਮ ਆ, ਪਰ ਗੱਲ ਇਹ ਆ ਕਿ ਅਸੀਂ ਮੁਨਾਫਾ ਨਾ ਨਾ ਇਕੱਲਾ ਸੋਚੀਏ, ਭਵਿੱਖ ਵੀ ਤਾਂ ਸੋਚੀਏ, ਭਵਿੱਖ ਵੀ ਸੋਚੀਏ ਨਾ ਕਿ ਜੇ ਪਾਣੀ ਨਾ ਰਿਹਾ ਤੇ ਫਿਰ ਕੀ ਲਾਓਗੇ, ਫਿਰ ਵੀ ਤੇ ਗੁਜ਼ਾਰਾ ਹੋਏਗਾ ਨਾ, ਪਤਾ ਨਹੀਂ ਖਜੂਰਾਂ ਬੀਜਾਂਗੇ ਕਿ ਕੀ ਹੋਊਗਾ।
ਜੀ। ਪਰ ਇਕੱਲਾ ਅੱਜ ਦਾ ਸੋਚ ਕੇ, ਜੀ ਮੈਂ ਉਹੀ ਗੱਲ ਕਹਿਣ ਲੱਗਿਆ ਸੀ ਵੀ ਇਕੱਲਾ। ਹੂੰ ਹੁਣ ਜੀ ਹੁਣ ਵੀਹ ਤੀਹ ਹਜ਼ਾਰ ਵੱਧ ਕਮਾ ਲਾਂਗੇ, ਫਿਰ ਅੱਗੇ ਆਉਣ ਵਾਲੇ ਟਾਈਮ 'ਚ ਫਿਰ ਜਮਾਂ ਹੀ ਮੁਸ਼ਕਲ ਹੋ ਜਾਣਾ ਕੰਮ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਜੀ, ਸਤਿੰਦਰ ਸਿੰਘ ਕਹਿ ਰਹੇ ਨੇ ਕਿ ਸਰ- ਸਰਕਾਰ ਅਲਟਰਨੇਟਿਵ ਕਿਉਂ ਨਹੀਂ ਆਫਰ ਕਰਦੀ ਕੋਈ ਝੋਨੇ ਦਾ?
ਨਹੀਂ, ਅਲਟਰਨੇਟਿਵ ਤੇ ਦੇਖੋ ਗੱਲ ਇਹ ਆ ਕਿ ਹੁਣ ਮੈਂ ਜੇ ਗੱਲਾਂ ਕਰੂੰਗਾ ਤੇ ਫਿਰ ਗੱਲਾਂ ਥੋੜ੍ਹੀਆਂ ਜਿਹੀਆਂ ਨਾ ਦੂਰ ਜਾਣਗੀਆਂ।
ਜੀ।
ਅਲਟਰਨੇਟਿਵ ਹੋਰ ਕਿਵੇਂ ਦੇਣ?
ਹੂੰ ਜੀ
ਪੈਸੇ ਦੇ ਰਹੇ ਨੇ। ਅਲਟਰਨੇਟਿਵ ਤੁਹਾਨੂੰ ਦਾਲਾਂ ਦਾ ਦਿੱਤਾ ਉਹਨਾਂ ਨੇ, ਤੁਸੀਂ ਦੱਸੋ ਕਿੰਨੇ ਕੁ ਬੰਦਿਆਂ ਨੇ ਇੱਥੇ ਕੋਈ ਸਟੇਟਮੈਂਟ ਦਿੱਤੀ ਹੋਵੇ ਤਾਂ ਦੱਸਣਾ।
ਜੀ।
ਮਾਨ ਸਾਹਿਬ ਦਾਲਾਂ ਦਾ ਰੌਲਾ ਪਾਉਂਦੇ ਸਨ ਕਿ ਸਾਨੂੰ ਦਿਓ ਜੀ ਗਰੰਟੀ, ਅਸੀਂ ਦਾਲਾਂ ਵਾਧੂ ਕਰ ਦਿਆਂਗੇ ਤੁਹਾਨੂੰ, ਅਫਰੀਕਾ ਤੋਂ ਉੱਥੋਂ ਇੱਧਰੋਂ ਮੰਗਾਉਣ ਦੀ ਜ਼ਰੂਰਤ ਨਹੀਂ।
ਹੂੰ ਜੀ।
ਗੱਲ ਇਹ ਆ ਕਿ ਕੇਂਦਰ ਨੇ ਇੱਕ ਪ੍ਰੋਗਰਾਮ ਲਿਆਂਦਾ ਨੈਫੜ ਦੇ ਜ਼ਰੀਏ, ਉਹਨਾਂ ਨੇ ਆਖਿਆ ਕਿ ਸਾਡੇ ਨਾਲ ਤੁਸੀਂ ਕਰ ਲਓ, ਇਕਰਾਰ ਕਰ ਲਓ, ਐਮ ਐਸ ਪੀ ਤੇ ਅਸੀਂ ਦਾਲਾਂ ਚੁੱਕਾਂਗੇ।
ਜੀ। ਹੂੰ ਜੀ।
ਤੇ ਫਰਜ਼ ਕਰੋ ਜੇ ਤੁਹਾਨੂੰ ਓਪਨ ਮਾਰਕੀਟ 'ਚ ਐਮ ਐਸ ਪੀ ਤੋਂ ਵੀ ਵੱਧ ਰੇਟ ਮਿਲਦਾ ਤਾਂ ਇਕਰਾਰ 'ਚ ਤੁਸੀਂ ਬੱਝੋਗੇ ਨਹੀਂ, ਮਤਲਬ ਕਿ ਤੁਸੀਂ ਓਪਨ ਮਾਰਕੀਟ ਵੀ ਇਸਤੇਮਾਲ ਕਰ ਲੈਣਾ।
ਜੀ। ਹੂੰ
ਤੇ ਦੱਸੋ ਹੋਰ ਕੀ ਕਰਨਾ?
ਜੀ। ਹੂੰ ਹੂੰ
ਪਰ ਹੁਣ ਗੱਲ ਇਹ ਆ ਕਿ ਕਿਸਾਨ ਆਗੂਆਂ ਦੀ ਗਰਾਰੀ ਉੱਥੇ ਆ ਕਿ ਸਾਰੀਆਂ ਫਸਲਾਂ ਤੇ ਐਮ ਐਸ ਪੀ ਦਿਓ ਬਾਈ, ਪਰ ਜੋ ਸਾਡੇ ਕੋਲ ਹੈਗਾ ਹਾਲ ਫਿਲਹਾਲ ਸਾਨੂੰ ਉਹ ਇਸਤੇਮਾਲ ਤੇ ਕਰਨਾ ਚਾਹੀਦਾ ਨਾ, ਉਧਰ ਵਧਣਾ ਤੇ ਚਾਹੀਦਾ ਨਾ।
ਜੀ। ਜੀ ਜੀ ਬਿਲਕੁਲ।
ਤਾਂ ਸਰਕਾਰ ਜਿਹੜੀ ਉਹ ਸਿਰਫ ਰੌਲਾ ਪਾ ਰਹੀ ਹੈ ਜ਼ਿਆਦਾ, ਮਾਨ ਸਾਹਿਬ ਦਾਲਾਂ ਦਾਲਾਂ ਕਰਦੇ ਆ, ਤੇ ਜਦੋਂ ਦਾਲਾਂ ਦੀ ਵਾਰੀ ਆਈ ਹੈ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਉਹਨਾਂ ਨੇ ਪ੍ਰੋਗਰਾਮ ਉਲੀਕਿਆ ਹੋਇਆ।
ਜੀ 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 ਜੀ। ਮਿੰਟੂ ਜੀ, ਇੱਕ ਕਮੈਂਟ ਮੈਂ ਪੜ੍ਹ ਰਿਹਾ ਸੀ, ਮੇਰਾ ਮਨ 'ਚ ਉੱਦਾਂ ਆਈ ਗੱਲ, ਵੰਸ਼ ਅੰਸ਼ ਜੀ ਇਹਨਾਂ ਦਾ ਇੱਕ ਕਮੈਂਟ ਹੈ, ਕਹਿੰਦੇ ਕਿ ਅੱਜ ਜੋਤਾ ਸਿੰਘ ਸਭਰਾ ਦੀ ਮੌਤ ਹੋ ਗਈ ਹੈ, ਚੋਟੀ ਦਾ ਖਿਡਾਰੀ ਸੀ।
ਜੋਤਾ ਸਿੰਘ ਸਭਰਾ, ਜੋਤਾ ਸਿੰਘ ਸਭਰਾ ਕਬੱਡੀ ਦੇ ਲੈਜੈਂਡ ਨੇ, ਹੁਣ ਤੇ ਕਹਿ ਲਓ ਕਿ ਸੀ।
ਜੀ। ਜੀ। ਹੂੰ
ਮੈਂ ਪਿੱਛੇ ਜਿਹੇ ਇੱਕ ਉਹਨਾਂ ਤੇ ਵੀਡੀਓ ਕੀਤੀ ਸੀ, ਉਹਨਾਂ ਦੇ ਜੀਵਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲ ਹੋਈ, ਤਾਂ ਉਹ ਬਹੁਤ ਹੀ ਤਗੜੇ ਖਿਡਾਰੀ ਸੀ।
ਜੀ
ਮੰਦਭਾਗੀ ਗੱਲ ਹੈ, ਮੈਂ ਵੀ ਹੁਣੇ ਆਉਂਦੇ ਆਉਂਦਿਆਂ ਹੀ ਇਹ ਖਬਰ ਜਿਹੜੀ ਆ ਸੁਣੀ ਹੈ, ਮੈਨੂੰ ਕਿਸੇ ਨੇ ਉਚੇਚੇ ਤੌਰ ਤੇ ਭੇਜਿਆ ਤੇ ਬਹੁਤ ਮਨਹੂਸ ਖਬਰ ਹੈ। ਜੇ ਆਪਾਂ ਕਬੱਡੀ ਜਗਤ ਦੀ ਗੱਲ ਕਰੀਏ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਵੇਂ ਕ੍ਰਿਕਟ ਦੇ ਵਿੱਚ ਸਚਿਨ ਤੇਂਦੁਲਕਰ ਦਾ ਰੁਤਬਾ ਹੈ ਨਾ, ਕਬੱਡੀ ਦੇ ਵਿੱਚ ਜੋਤਾ ਜੀ ਦਾ ਰਹੇਗਾ।
ਜੀ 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 ਜੀ, ਬਹੁਤ ਅਫਸੋਸ ਹੈ, ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਉਹ ਅਰਦਾਸ ਕਰਦੇ ਹਾਂ ਜੀ। ਗਗਨ ਸੋਮਲ ਜੀ ਕਹਿ ਰਹੇ ਨੇ ਕਿ ਚਾਰ ਪੰਜ ਦਿਨ ਹੋ ਗਏ ਇੱਕ ਖਬਰ ਆਈ ਸੀ ਸੈਂਟਰ ਵੀ ਜੰਮੂ ਖਟੜਾ ਐਕਸਪ੍ਰੈਸ ਔਰ ਹਾਈਵੇ ਤੇ ਕੰਮ ਬੰਦ ਕਰਤਾ, ਕੋਈ ਇਹਦੇ ਬਾਰੇ ਕੋਈ ਹੈ ਜਾਣਕਾਰੀ ਤੇ ਸ਼ੇਅਰ ਕਰ ਦਿਓ।
ਨਹੀਂ, ਉਹ ਉਹਨਾਂ ਨੇ ਚੇਤਾਵਨੀ ਦਿੱਤੀ ਆ ਕਿ ਅਸੀਂ ਸਾਰੇ ਪ੍ਰੋਜੈਕਟ ਬੰਦ ਕਰ ਦਿਆਂਗੇ ਜੇਕਰ ਤੁਸੀਂ ਸਾਡੀ ਐਕਵਾਇਰ ਕੀਤੀ ਜ਼ਮੀਨ ਸਾਨੂੰ ਨਾ ਦਵਾਈ, ਕਿਉਂਕਿ ਕੁਝ ਸਮੱਸਿਆਵਾਂ ਨੇ ਨਾ ਕਿਸਾਨਾਂ ਦੀਆਂ ਗੁਰਦਾਸਪੁਰ ਵਾਲੀ ਸਾਈਡ, ਤਾਂ ਉਹ ਕਹਿੰਦੇ ਕਿ ਰਾਜਸਥਾਨ 'ਚ ਡਨ ਹੋ ਗਿਆ, ਹਰਿਆਣੇ 'ਚ ਆਲਮੋਸਟ ਡਨ ਹੋਣ ਦੇ ਕਗਾਰ ਤੇ ਆ, ਤੁਹਾਡਾ ਇਹ ਰੇੜਕਾ ਨਹੀਂ ਨਿਬੜ ਰਿਹਾ।
ਜੀ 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 ਜੀ
ਤਾਂ ਹੁਣ ਮੁੱਖ ਮੰਤਰੀ ਖੁਦ ਮੈਦਾਨ 'ਚ ਉਤਰੇ ਨੇ, ਦੱਸਦੇ ਆ ਕਿ ਮੁੱਖ ਮੰਤਰੀ ਸਾਹਿਬ ਇਸ ਮਾਮਲੇ ਦੇ ਵਿੱਚ ਖੁਦ ਪੈਰਵਾਈ ਕਰ ਰਹੇ ਆ ਕਿ ਜਿੱਥੇ ਜਿੱਥੇ ਕਿਸਾਨਾਂ ਦੇ ਨਾਲ ਕੋਈ ਹੈ ਇਸ ਤਰ੍ਹਾਂ ਦਾ ਫਰਕ ਤਾਂ ਉਹ ਉਹਨਾਂ ਨੂੰ ਰਜ਼ਾਮੰਦ ਕਰਵਾਉਣਗੇ।
ਜੀ।